ਸਾਇੰਸ ਬਲੌਕ knnio library mgrdi canteen te common room agge ja khadde
Sbha bhawan de smagam je Lehaja ya Attendance pooria karaun nu i dekhe a. Ede kanjar c na
Verka bethea nu hr second ਸੱਚਾ ਪਿਆਰ ਹੋ ਜਾਂਦਾ।
Aapde classa de section, room number, professora de ਨਾਂ ਵੀ ਨਹੀਂ ਪਤਾ ਹੁੰਦੇ ਸੀ। ਤੇ ਜਿਨ੍ਹਾਂ ਕਰਕੇ ਕਾਲਜ ਆਉਂਦੇ, ਉਹਨਾਂ ਦੇ ਸੂਟਾਂ ਦੇ ਰੰਗਾਂ ਤੋਂ ਲਾ ਡਿਪਾਰਟਮੈਂਟ ਤੇ ਬੱਸ ਅੱਡੇ ਦੇ ਕਾਊਂਟਰ ਤੱਕ ਜਬਾਨੀ ਰੱਟੀ ਰੱਖਦੇ। 18 ਨੰਬਰ ਤੋਂ ਦਫਤਰ, ਵੇਰਕਾ, ਖੰਡਰ ਮੂਹਰਦੀ ਸਾਾਾਾਰੇ ਮੇਨ ਬਲੌਕ ਤੋਂ ਦੀ ਪਤਾ ਹੀ ਨਹੀਂ ਕਿੰਨੇ ਕ ਗੇੜੇ ਲਾ ਲੈਂਦੇ।
ਹਾਂਜੀ।
Romi ਕੰਟੀਨ ਚ ਆਜਾ, ਸਾਰੇ ਆਰੇ ਨੇ, ਚਾਹ ਪੀਨੇ ਆ।
ਤੁਸੀਂ ਪੀਓ ਯਾਰ, ਮੈਂ ਫੇਰ ਆਉਣਾ।
ਉਹ ਬਗਜਾ ਬਗਜਾ ਆਹੀ ਸਮਾਂ ਏ। ਸਾਡੇ ਵੀ ਓਦੋ ਕੱਲਿਆਂ ਦੇ ਗੱਲਾਂ ਬਿਨਾਂ ਚਾਹਾਂ ਨੀ ਸੀ ਲੰਘਦੀਆਂ।
ਨਾ ਨਾ ਅੱਗੇ ਦੱਸ ਬਾਈ।